ਜਿਹੋ ਜਿਹਾ ਆਪਾਂ ਮਿਹਨਤ ਕਰਾਂਗੇ, ਉਹੋ ਜਿਹਾ ਫਲ ਵੀ ਸਭ ਨੂੰ ਜ਼ਰੂਰ ਮਿਲਣਾ ਚਾਹੀਦਾ। ਸੱਚੇ ਪਾਤਸ਼ਾਹ ਆਪੇ ਹੀ ਦਿੰਦਾ। ਜਦੋਂ ਆਪਾਂ ਨਿਮਰਤਾ ਨਾਲ, ਸਰਧਾ ਨਾਲ ਕੋਈ ਵੀ ਕੰਮ ਵਿੱਢਦੇ ਹਾਂ, ਕਰਦੇ ਹਾਂ, ਵਾਹਿਗੁਰੂ ਦਾ ਨਾਂ ਲੈ ਕੇ, ਵਾਹਿਗੁਰੂ ਆਪ ਹੀ ਤਰੱਕੀਆਂ ਦਿੰਦਾ ਆਪਾਂ ਨੂੰ ਤੇ ਆਪ ਹੀ ਆਪਾਂ ਨੂੰ ਸਾਰੇ ਕੰਮਾਂ ਦੀ ਬਿਉਂਤ ਦਿੰਦਾ ਸੱਚੇ ਪਾਤਸ਼ਾਹ, ਹਨਾ? ਆਪਾਂ ਕੁਛ ਨਹੀਂ ਕਰ ਸਕਦੇ। ਜੇ ਆਪਾਂ ਨੂੰ ਉਹ ਸਿੱਧੇ ਰਸਤੇ ਪਾਉਂਦਾ ਪੁੱਤ, ਤਾਂ ਆਪਾਂ ਸਾਰਾ ਕੁਛ ਕਰ ਸਕਦੇ ਹਾਂ। ਸਿੱਧੀਆਂ ਪਾਉਣ ਵਾਲਾ ਵੀ ਉਹੀ ਹੈ ਵਾਹਿਗੁਰੂ, ਤੇ ਤਰੱਕੀ ਦੇਣ ਵਾਲਾ ਵੀ ਉਹੀ ਹੈ। ਤੇ ਦੁੱਖ ਸੁੱਖ ਤਾਂ ਫਿਰ ਆਉਂਦੇ ਜਾਂਦੇ ਰਹਿੰਦੇ ਨੇ ਬੰਦੇ ਤੇ, ਫਿਰ ਵਾਹਿਗੁਰੂ ਨੂੰ ਕਿਹੜਾ ਮੰਨੇ ਜੇ ਦੁੱਖ ਸੁੱਖ ਨਾ ਦੇਵੇ ਵਾਹਿਗੁਰੂ, ਹਨਾ? ਤੇ ਦੁੱਖ ਸੁੱਖ ਵੀ ਆਉਣੇ ਜਾਣੇ ਨੇ, ਤੇ ਬੰਦੇ ਦੀ ਜ਼ਿੰਦਗੀ ਵੀ ਐਂ ਲੰਘੀ ਜਾਂਦੀ ਹੈ। ਜਦੋਂ ਜਵਾਕ ਜੰਮਦਾ, ਆਪਾਂ ਕਹਿੰਦੇ ਨੇ, "ਮੇਰਾ ਪੁੱਤ ਜੰਮ ਪਿਆ, ਮਹਾਰਾਜ ਇਹਨੂੰ ਵੱਡੀਆਂ ਉਮਰਾਂ ਲਾਵੇ।" ਉਹ ਬੋਲੀ ਮਾਂ ਨੂੰ ਐ ਨਹੀਂ ਪਤਾ ਵੀ ਜਿੱਥੋਂ ਬੱਚਾ ਜਨਮ ਲੈ ਲੈਂਦਾ ਹੈ, ਉਮਰ ਤਾਂ ਤੇਰੇ ਬੱਚੇ ਦੀ ਘਟਦੀ ਹੈ ਦਿਨੋਂ ਦਿਨ। ਉਹ ਤਾਂ ਲਿਖ ਕੇ ਜਨਮ ਬਿਓ ਮਾਤਾ ਤੇ ਫੇਰ ਤੋਰਦੀ ਹੈ ਉਮਰ ਲਿਖ ਕੇ। ਜਨਮ ਬੱਚਾ ਬਾਅਦ ਚ ਲੈਂਦਾ, ਪਹਿਲਾਂ ਵਾਹਿਗੁਰੂ ਉਮਰ ਲਿਖਦਾ। ਵਾਹਿਗੁਰੂ, ਮੈਂ ਤਾਂ ਇਹੀ ਕਹੂੰ, ਸਭ ਦੇ ਬੱਚਿਆਂ ਨੂੰ ਲੰਮੀਆਂ ਲੰਮੀਆਂ ਉਮਰਾਂ ਬਖਸ਼ ਕੇ ਤੋਰੇ ਸੱਚੇ ਪਾਤਸ਼ਾਹ, ਤੇ ਜ਼ਿੰਦਗੀ ਮਾਣੇ ਹਰੇਕ ਬੱਚਾ, ਹਰੇਕ ਵਾਹਿਗੁਰੂ, ਹਰੇਕ ਨੂੰ ਵਾਹਿਗੁਰੂ ਤੰਦਰੁਸਤੀ ਰੱਖੇ। ਤੇ ਗਰਮੀ ਪੁੱਤ ਬਹੁਤ ਜ਼ਿਆਦੇ ਆ, ਹਨਾ? ਗਰਮੀ ਤਾਂ ਇੰਨੀ ਜ਼ਿਆਦੇ ਪੈਣ ਲੱਗ ਗਈ ਕੱਲ੍ਹ ਦੀ, ਬਹੁਤ ਜ਼ਿਆਦੇ। ਪਤਾ ਨਹੀਂ ਮੀਂਹ ਕਣੀ ਆਊਗਾ, ਪਤਾ ਨਹੀਂ ਕੀ ਆਊਗਾ। ਇਹ ਆਪਣੀਆਂ ਗੱਲਾਂ ਬਾਤਾਂ ਚੱਲਦੀਆਂ ਨੇ, ਕੰਮ ਧੰਦੇ ਚੱਲੀ ਜਾਣਗੇ। ਉੱਧਰ ਹੁਣ ਜੋਤ ਟੋਕਾ ਟੱਲਾ ਵੀ ਕਰੂਗਾ, ਤਰਸੇਮ ਗਿਆ ਖੇਤ ਵਾਹਣ ਵਾਹੁਣ। ਇਹ ਵਿਚਾਰਾ ਸਕੂਲੋਂ ਥੱਕ ਕੇ ਆਇਆ ਤੇ ਆ ਕੇ ਘੰਟਾ ਦਮ ਲਿਆ, ਕੱਲ੍ਹ ਦੋ ਦਿਨਾਂ ਦੇ ਪੱਠੇ ਵੱਢ ਲਿਆਏ ਤੇ ਹੁਣ ਟੋਕਾ ਟੱਲਾ ਕਰ ਲੂਗਾ। ਮੈਂ ਆਪਦਾ ਢਾਹ ਡੋਕਾ ਚੋਊਂਗੀ, ਆਪਣਾ ਆਪਦਾ ਚੁੱਲ੍ਹੇ ਦਾ ਕੰਮ ਕਰੂਗੀ। ਸਾਰੇ ਅੱਡੋ ਅੱਡ ਪੁੱਤ ਆਪਾਂ ਧਿਆਨਕ ਕੰਮਾਂ ਤੇ ਲੱਗੇ ਹੋਏ ਆ, ਹਨਾ? ਤੇ ਵਾਹਿਗੁਰੂ ਤੰਦਰੁਸਤੀ ਰੱਖੇ, ਤਰੱਕੀ ਬਖਸ਼ੇ, ਤੇ ਕੰਮ ਆਪਣੇ ਐਂ ਚੱਲੀ ਜਾਣਗੇ। ਤਿਆਰੀਆਂ ਹੋ ਰਹੀਆਂ ਨੇ ਸਭ ਕਾਸੇ ਦੀਆਂ, ਤੇ ਛੁੱਟੀਆਂ ਹੋ ਜਾਣਗੀਆਂ ਕੱਲ੍ਹ ਨੂੰ ਜਾਂ ਪਰਸੋਂ ਨੂੰ, ਹਨਾ? ਕੱਲ੍ਹ ਨੂੰ 29 ਤਰੀਕ ਹੈ, ਹੈਂ? ਕੱਲ੍ਹ ਨੂੰ 1 ਤਰੀਕ ਨੂੰ, 1 ਤਰੀਕ ਨੂੰ ਹੋਣਗੀਆਂ ਛੁੱਟੀਆਂ, ਠੀਕ। ਚਲ ਛੁੱਟੀਆਂ ਮੁੜ ਜਾਣਗੀਆਂ ਮਹੀਨੇ ਦੀਆਂ ਜਵਾਕਾਂ ਨੂੰ। ਐਤਕੀ ਜੀਰੀ ਲੱਗ ਜੂਗੀ ਛੁੱਟੀਆਂ 'ਚ ਹੀ। ਹੈਂ, ਜਿਹੜੇ ਵੱਡੇ ਬੱਚੇ ਨੇ ਉਹ ਖੇਤ ਸੁਹਾਰਾ ਲਾਉਣਗੇ, ਨੀਤੂ ਵਰਗੀਆਂ ਪੇੜੇ ਕਰਾਉਣਗੀਆਂ ਨਾਲ ਜੀਰੇ ਨੇ। ਹੈਂ ਨੀਤੂ, ਪੇੜੇ ਕਰਾਏਂਗੀ? ਪੇੜੇ ਤਾਂ ਕਰਾਈ ਦੂ, ਰੋਟੀਆਂ ਚੋਪੜ ਦੂ, ਗਿਣ ਦੂ, ਨੀਤੂ ਵੀ ਕਰੂਗੀ ਕੰਮ ਆਪਦਾ ਤਾਂ। ਤੇ ਬੱਚੇ ਜੇ ਧਿਆਨ ਲੱਗ ਜਾਣ ਕੰਮ ਦਾ, ਆਪਦੀ ਆਈ ਤੇ ਆ ਜਾਣ, ਫਿਰ ਤਾਂ ਬਥੇਰਾ ਕਰਦੇ ਨੇ, ਨਾ ਕਰਨ ਤਾਂ ਬੱਚੇ ਭੋਰਾ ਵੀ ਨਾ ਕਰਨ, ਨਹੀਂ ਸਿਆਣੇ ਤੋਂ ਜ਼ਿਆਦਾ ਕਰ ਜਾਂਦੇ ਨੇ ਪੁੱਤ। ਤੇ ਕੰਮ ਬੱਚਿਆਂ ਨੂੰ ਲਾਉਣਾ ਜ਼ਰੂਰ ਚਾਹੀਦਾ ਹੈ ਨਾ। ਜੇ ਆਪਾਂ ਕੰਮ ਕਰਾਂਗੇ ਤਾਂ ਆਪਾਂ ਨੂੰ ਕੋਈ ਫਲ ਮਿਲੂਗਾ, ਤੇ ਬਿਨਾਂ ਕੰਮ ਤੋਂ ਕਿਸੇ ਨੂੰ ਕੁਛ ਨਹੀਂ ਮਿਲਦਾ। ਕੰਮ ਨਾਲ ਹੀ ਆ ਜਿਹੜਾ ਕੁਛ ਹੈਗਾ।
ਮੈਂ ਤਾਂ ਇਹੀ ਕਹੂੰਗੀ, ਗਰਮੀ ਜ਼ਿਆਦੇ ਪੈਂਦੀ ਆ, ਪਤਾ ਨਹੀਂ ਮੈਨੂੰ ਜ਼ਿਆਦੇ ਲੱਗਦੀ ਆ, ਕੱਲ੍ਹ ਦਾ ਮੇਰੇ ਤਾਂ ਘਬਰਾਹਟ 'ਚ ਰਹਿੰਦਾ ਮਨ, ਪਤਾ ਨਹੀਂ ਬਹੁਤ ਜ਼ਿਆਦੇ ਗਰਮੀ ਆ। ਤੇ ਦਵਾਈ ਬੂਟੀ ਖਾਂਦੇ ਹਾਂ, ਕਿਉਂ ਗੋਡਿਆਂ ਦੀ ਗੋਲੀ ਹੋ ਜਾਂਦੀ ਹੈ, ਬਲੱਡ ਦੀ ਹੋ ਜਾਂਦੀ ਹੈ ਤੇ ਸ਼ੂਗਰ ਦੀ ਹੋ ਜਾਂਦੀ ਹੈਗੀ ਤੇ ਹੋਰ ਘਬਰਾਹਟ ਦੀ ਹੋ ਜਾਂਦੀ ਹੈ। ਦਵਾਈਆਂ ਸਾਰੀ ਤੇਜ਼ ਹੁੰਦੀਆਂ ਨੇ, ਹਰੇਕ ਦੀ ਦਵਾਈ ਸਭ ਦੀ ਹੀ ਚੱਲਦੀ ਰਹਿੰਦੀ ਹੈ ਸਾਰੀ। ਮੈਂ ਤਾਂ ਨਹੀਂ ਕਹਿੰਦੀ ਕੋਈ ਦਵਾਈ ਤੋਂ ਬਿਨਾਂ ਹੋਊਗਾ ਨਾ। ਜਿਹਦੇ ਦੇਖ ਲਿਫਾਫੇ ਟੰਗੇ, ਝੋਲੇ ਟੰਗੇ, ਦਵਾਈਆਂ ਨਾਲ ਹੀ ਗੱਡੀ ਚੱਲਦੀ ਹੈ। ਚਲੋ ਦਵਾਈਆਂ ਨਾਲ ਹੀ ਚੱਲੀ ਜਾਵੇ ਪੁੱਤ, ਇੰਨਾ ਹੀ ਬਹੁਤ ਹੈ ਨਾ। ਤੇ ਬਾਕੀ ਸਾਰੇ ਬੱਚਿਆਂ ਕੰਨੀ ਵੀ ਠੀਕ ਠਾਕ ਹੈ ਪੁੱਤ, ਸਭ ਚੱਲੀ ਜਾਂਦਾ ਕਾਰੋਬਾਰ ਆਪਣਾ, ਹੈ ਨਾ। ਤੇ ਚੱਲੀ ਜਾਵੇ ਸੱਚੇ ਪਾਤਸ਼ਾਹ, ਤਾਂ ਇਹੀ ਗੱਲ ਕਹੂੰਗੀ ਵੀ ਚੱਲੀ ਜਾਵੇ। ਭਿਆਨਕ ਸਮਾਂ ਲੰਘੀ ਜਾਂਦਾ, ਚੰਗਾ ਜਿਹੜਾ ਲੰਘਦਾ, ਜਿਹੜਾ ਲੰਘ ਗਿਆ ਉਹ ਤਾਂ ਵਧੀਆ, ਆਉਣ ਵਾਲੇ ਦਾ ਪਤਾ ਨਹੀਂ ਕਿਹਾ ਜਾਊਗਾ, ਵਧੀਆ ਹੀ ਆਵੇ ਆਉਣ ਵਾਲਾ ਸਭ ਤੇ ਪੁੱਤ, ਤੰਦਰੁਸਤੀ ਰੱਖੇ ਵਾਹਿਗੁਰੂ। ਤੇ ਧਾਰ ਚੋਵਾਂਗੇ ਹੁਣ, ਇੱਕ ਦੀ ਗਾਂ ਦੀ ਤਾਂ ਚੋ ਲਈ, ਮੱਝਾਂ ਦੀ ਚੋਵਾਂਗੇ, ਇੱਕ ਦੀ ਨੀਤੂ ਚਵਾਊਗੀ। ਤੇ ਗਾਂ ਦੀ ਧਾਰ ਆਪਾਂ ਚੋ ਲਈ ਹੈ, ਜੋਤ ਕਰੂਗਾ ਟੋਕਾ ਹੁਣ। ਤੇ ਨੀਤੂ ਆਪਾਂ ਨੂੰ ਧਾਰ ਚਵਾਊਗੀ, ਹੈ ਨੀਤੂ?
ਹੈਲੋ, ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੀ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਵਾਹਿਗੁਰੂ ਜੀ ਦੀ ਕਿਰਪਾ ਨਾਲ। ਤੇ ਟਾਈਮ ਹੋ ਗਿਆ ਹੈਗਾ, 5:30 ਹੋ ਗਏ ਨੇਗੇ। ਤੇ ਅੱਜ ਹੈਗਾ ਆਪਣੇ ਗੁਰਦੁਆਰਾ ਸਾਹਿਬ 'ਚ ਪ੍ਰਕਾਸ਼, ਤੇ ਪਰਸੋਂ ਨੂੰ ਭੋਗ ਪੈਣਗੇ। ਤੇ ਪਰਸੋਂ ਨੂੰ ਭੋਗ ਪੈਣਗੇ ਤੇ ਆਪਣੇ ਪੇਪਰ ਵੀ ਮੁੱਕ ਗਏ ਨੇਗੇ। ਤੇ ਚਲੋ ਜੀ, ਤੇ ਆਪਾਂ ਚਵਾਉਂਦੇ ਹਾਂ ਧਾਰ। ਬੀਬੀ ਹੁਣ ਮੱਝ ਦੀ ਧਾਰ ਕੱਢੂਗੀ। ਠੀਕ ਹੈ ਜੀ, ਬਣੇ ਰਹੋ ਬਲੌਗ ਨਾਲ। ਚਲੋ, ਬਲ ਹੋ ਬਲ। ਤੇ ਆਪਾਂ ਚਵਾਉਂਦੇ ਹਾਂ ਜੀ ਧਾਰ ਮੱਝ ਦੀ। ਬੀਬੀ ਨੂੰ ਫਿਰ ਔਖਾ ਕਰਦੀ ਮੱਝ ਵੀ। ਇਹ ਵਾਲੀ ਲੱਤ ਲੁੱਤ ਨਾ ਮਾਰੇ, ਹਨਾ।
ਨਹੀਂ ਮਾਰਦਾ। ਬਥੇਰਾ ਟਾਈਮ ਪਿਆ ਇਹਦਾ, 5 ਮਹੀਨੇ ਦਾ। ਇਹ ਪਤਾ ਨਹੀਂ ਕਿਉਂ ਹੱਸਦੀ।
ਤੇ ਆਪਣੇ ਜੀ ਕੱਲ੍ਹ ਨੂੰ ਸਕੂਲ ਵਿੱਚ ਲੱਗੂਗੀ ਛਬੀਲ ਤੇ ਉਹਦਾ ਲੰਗਰ ਲੱਗੂਗਾ ਤੇ ਥੋੜਾ ਮੋਟਾ ਸਮਾਨ ਜਿੰਨਾ ਕੁ ਹੋ ਸਕੇ ਉਨਾ ਲੈ ਕੇ ਜਾਣਾਗਾ ਘਰੋਂ, ਜਿਵੇਂ ਕਿ ਖੰਡ ਹੋ ਗਈ, ਦੁੱਧ ਹੋ ਗਈ, ਸਕੈਸ਼ ਦੀ ਬੋਤਲ ਹੈ ਨਾ, ਸੇਵਾ ਹੀ ਹੁੰਦੀ ਆ, ਗਰਮੀ ਬਹੁਤ ਹੈਗੀ। ਤੇ ਆਪਾਂ ਖੰਡ ਤੇ ਉਹ ਸੀਗਾ ਜੀ, ਮੱਝ ਦਾ ਦਾਣਾ ਮੁੱਕ ਗਿਆ ਸੀਗਾ, ਦਾਣਾ ਪਾਇਆ ਹੈਗਾ ਹੁਣ।
ਬਾਲਟੀ ਧਰ ਕੇ ਚੋਣ ਨਹੀਂ ਦਿੰਦੀ ਪੁੱਤ, ਜੱਗ ਨੇ ਤਾਂ ਚੋਣਿਆ। ਇਹ ਦੋ ਜੱਗ ਦੇ ਉਹ ਵੀ ਕੱਢਣ।
ਦੇਖੋ ਜੀ, ਧਾਰ ਚਵਾਉਣ ਦਾ ਬੁਰਾ ਹਾਲ ਹੋ ਗਿਆ, ਮੁੜਕ ਮੁੜਕੀ ਹੋ ਗਈ। ਤੇ ਠੀਕ ਹੈ ਜੀ, ਮਿਲਦੇ ਆ ਤੁਹਾਨੂੰ ਧਾਰਾਂ ਕੱਢ ਕੇ ਤੇ ਕਰਦੇ ਤੁਹਾਡੇ ਨਾਲ ਗੱਲਾਂ ਬਾਤਾਂ, ਬਣੇ ਰਹੋ ਬਲੌਗ ਨਾਲ ਜੀ। ਦੇਖੋ ਜੀ, ਗਰਮੀ ਇੰਨੀ ਜ਼ਿਆਦਾ ਆ ਹਨਾ, ਆਪਾਂ ਇੰਨੀ ਗਰਮੀ ਮੰਨਦੇ ਆਂਗੇ। ਤੇ ਜਿਹੜੇ ਗੁਰੂ ਅਰਜਨ ਦੇਵ ਜੀ ਸੀਗੇ ਹਨਾ, ਤੇ ਦੇਖੋ ਤੱਤੀ ਤਵੀ ਤੇ ਬੈਠੇ ਸੀਗੇ। ਤੇ ਦੇਖੋ ਹੁਣ ਉਹਦੇ ਕਰਕੇ ਹਨਾ, ਸ਼ਹੀਦੀ ਦਿਹਾੜੇ ਕਰਕੇ ਥਾਂ ਥਾਂ ਤੇ ਛਬੀਲਾਂ ਲੱਗਦੀਆਂ ਨੇ ਹਨਾ, ਉਦੋਂ ਕੀ ਪਤਾ ਸੀਗਾ।
ਉਹ ਪੁੱਤ, ਆਪਾਂ ਕਹੀ ਜਾਂਦੇ ਹੈ ਗਰਮੀ, ਹੈ ਗਰਮੀ, ਮਰ ਗਏ ਗਰਮੀ ਨਾਲ। ਕੌਣ ਕਰੂਗਾ ਗੁਰੂਆਂ ਦੀਆਂ ਰੀਸਾਂ ਪੁੱਤ? ਦੇਖ ਲੈ, ਇਹੋ ਜਿਹੀ ਗਰਮੀ 'ਚ ਇਹੋ ਜਿਹੇ ਤਸੀਹੇ ਕੱਟੇ ਗੁਰੂਆਂ ਨੇ, ਤੱਤੀਆਂ ਤਵੀਆਂ ਤੇ ਬੈਠੇ ਆਪਣੀ ਖਾਤਰ। ਕਿਹਦੀ ਖਾਤਰ? ਸਿਰਫ ਆਪਣੀ ਖਾਤਰ। ਧੰਨ ਧੰਨ ਗੁਰੂ ਅਰਜਨ ਦੇਵ ਜੀ ਦਾ ਸ਼ਹੀਦੀ ਦਿਹਾੜਾ, ਥਾਂ ਥਾਂ ਅਖੰਡ ਪਾਠ ਪ੍ਰਕਾਸ਼ ਹੋਣਗੇ। ਸਾਡੇ ਤਾਂ ਅੱਜ ਪ੍ਰਕਾਸ਼ ਹੋਇਆ ਪੁੱਤ, ਪਰਸੋਂ ਨੂੰ ਭੋਗ ਪਾਏ ਜਾਣਗੇ। ਧੰਨ ਧੰਨ ਗੁਰੂ ਅਰਜਨ ਦੇਵ ਜੀ, ਜਿਨ੍ਹਾਂ ਨੇ ਇੰਨੇ ਆਪਣੀ ਖਾਤਰ ਤਸੀਹੇ ਕੱਟੇ, ਇੰਨੀਆਂ ਮੁਸੀਬਤਾਂ ਝੱਲੀਆਂ, ਪਰ ਦੀਨ ਨਹੀਂ ਹਾਰਿਆ, ਦੀਨ ਨਹੀਂ ਹਾਰਿਆ ਪੁੱਤ। ਦੀਨ ਉਹਨਾਂ ਨੇ ਸਿੱਖੀ ਸਿਦਕ ਰੱਖਿਆ, ਆਪਦਾ ਸ਼ਹੀਦੀ ਦਿਹਾੜਾ ਪਾਇਆ। ਕੌਣ ਕਰੂਗਾ ਗੁਰਾਂ ਦੀਆਂ ਰੀਸਾਂ? ਗੁਰੂ ਤਾਂ ਬਥੇਰੇ ਆਉਣਗੇ, ਇਹੋ ਜਿਹੇ ਗੁਰੂ ਦੀਆਂ ਰੀਸਾਂ ਨਹੀਂ ਕੋਈ ਕਰ ਸਕਦਾ ਪੁੱਤ। ਜਿਹੜੇ ਗੁਰੂ ਆ ਕੇ ਸ਼ਹੀਦੀ ਪਾ ਕੇ, ਹੈਂ, ਆਪਦੇ ਜਰਮ ਖਤਮ ਕਰਕੇ ਸ਼ਹੀਦੀ ਦਿਹਾੜੇ ਪਾ ਕੇ ਆਪਣੇ, ਇਸ ਕਰਕੇ ਪੁੱਤ ਥਾਂ ਥਾਂ ਅਖੰਡ ਪਾਠ ਪ੍ਰਕਾਸ਼ ਹੋ ਰਹੇ ਨੇ, ਕਿਸੇ ਦੇ ਅੱਜ ਹੋ ਰਿਹਾ, ਕਿਸੇ ਕੱਲ੍ਹ ਨੂੰ ਹੋ ਰਿਹਾ। ਥਾਂ ਥਾਂ ਠੰਡੇ ਪਾਣੀ ਦੀਆਂ ਛਬੀਲਾਂ ਲੱਗ ਰਹੀਆਂ ਨੇ ਇਹ ਗੁਰੂਆਂ ਦੇ ਸ਼ਹੀਦੀ ਦਿਹਾੜੇ ਦੇ ਉੱਤੇ। ਹੈਂ, ਇਹੋ ਜਿਹੇ ਗੁਰੂਆਂ ਦੇ ਸ਼ਹੀਦੀ ਦਿਹਾੜੇ ਮਨਾਉਣੇ ਵੀ ਜ਼ਰੂਰ ਚਾਹੀਦੇ ਨੇ ਪੁੱਤ। ਤੇ ਇਹੋ ਜਿਹੇ ਗੁਰੂਆਂ ਦਾ ਆਉਣਾ ਵੀ ਬੜਾ ਮੁਸ਼ਕਲ ਹੈ, ਹਨਾ, ਬੜਾ ਮੁਸ਼ਕਲ ਆਉਣਾ ਇਹੋ ਜਿਹੇ ਗੁਰੂਆਂ ਦਾ ਪੁੱਤ। ਧੰਨ ਹੈ ਗੁਰਾ, ਧੰਨ ਹੈ ਗੁਰਾ, ਧੰਨ ਹੈ ਗੁਰਾ, ਜਿਹਨੇ ਤਾਂ ਤੱਤੀ ਤਵੀ ਤੇ ਬਹਿ ਕੇ ਆਪਦੇ ਸਰੀਰ ਦੀ
ਤੇ ਚਲੋ ਠੀਕ ਹੈ ਜੀ, ਅੱਜ ਦੇ ਬਲੌਗ the and ਕਰਦੇ ਹਾਂ ਆਪਾਂ ਇੱਥੇ ਹੀ। ਕੱਲ੍ਹ ਨੂੰ ਮਿਲਾਂਗੇ ਕਿਸੇ ਨਵੇਂ ਬਲੌਗ ਨਾਲ। ਜੇਕਰ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਕਰ ਲਓ ਸਬਸਕ੍ਰਾਈਬ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਣਾ ਜੀ। ਸਤਿ ਸ਼੍ਰੀ ਅਕਾਲ, ਬਾਏ ਬਾਏ।